ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾ ਤੁਹਾਡਾ। 2 ਮਿੰਟ ਨਹੀਂ ਲੱਗਣੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਔਰ ਵੇਖੋ ਡੱਕੇ, ਇਹ ਤੋਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਜਾਂਦੀ ਜੀ ਤੇ ਉਹ ਡੱਕਾ ਸਾਰੇ ਪਾਣੀ ਸਾਰਾ ਨਿਕਲ ਜਾਣਾ।
ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਨਾ ਤੁਸੀਂ ਫੋਨ ਉਠਾਉਂਦੇ ਹੋ, ਨਾ ਤੁਸੀਂ ਸੰਪਰਕ ਦੇ ਵਿੱਚ ਹੋ। ਗੌਰਮੈਂਟ ਸਾਰੀ ਲੱਗੀ ਆ, ਆਪਾਂ ਕਿੱਥੇ ਰਹਿੰਦੇ? ਆਪਾਂ ਰਹਿੰਦੇ ਕਿੱਥੇ, ਦੱਸੋ ਸਰ ਜੀ? ਤੁਹਾਨੂੰ ਪਤਾ ਨਹੀਂ ਹੜ੍ਹ ਆਏ ਆ, ਲੋਕਾਂ ਦੀ ਮਦਦ ਕਰਨ ਦਾ ਟਾਈਮ, ਆਪਾਂ ਘਰੇ ਸੁੱਤੇ ਆ ਯਾਰ। ਹੁਣੇ ਮੁੱਖ ਮੰਤਰੀ ਨੂੰ ਲਿਖ ਕੇ ਭੇਜਾ ਤੁਹਾਡਾ। 2 ਮਿੰਟ ਨਹੀਂ ਲੱਗਣੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ। ਆ ਕੱਲਾ ਤੁਹਾਨੂੰ ਆ ਜਿਹੜਾ ਆਹ ਸੱਕੀ ਨਾਲਾ ਸੀ, ਇਹ ਕਲੀਨ ਕਰਨ ਲਈ ਕਿਹਾ ਸੀ। ਇੱਕ ਹੀ ਡਿਊਟੀ ਲਾਈ ਤੁਹਾਡੇ ਕੋਲ, ਉਹ ਨਹੀਂ ਹੋਈ। ਸਰ, ਕੰਮ ਕਰਨਾ ਹੈ। ਹਾਂ, ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ। ਹਾਂ, ਔਰ ਵੇਖੋ ਡੱਕੇ, ਇਹ ਤੋਂ ਨਿਕਲੇ, ਸਾਰਾ ਪਾਣੀ ਨਿਕਲ ਜਾਣਾ ਇੱਥੋਂ।
ਸਰ, ਉਹ ਡੱਕੇ ਨਿਕਲ ਜਾਣ ਜੀ ਤੇ ਉਹ ਡੱਕਾ ਸਾਰੇ ਪਾਣੀ ਸਾਰਾ ਨਿਕਲ ਜਾਣਾ। ਇਹਨਾਂ ਡੱਕਾ ਆਹ ਡੱਕੇ ਕਢਾ ਲਿਓ ਮਸ਼ੀਨ ਨਾਲ। ਉਹ ਡੰਗਰ ਇੱਕ ਗਾਈ ਆ ਮਰੀ ਉੱਥੇ, ਮੱਝ ਹੈ ਜੀ, ਉਹ ਮੱਝ ਨੇ ਅਗਲੇ ਬੰਨੇ ਸਾਰਾ
ਕਿੱਥੇ ਮਸ਼ੀਨ ਲੱਗੀ ਆ? ਉਹਨੂੰ ਮਸ਼ੀਨ ਨੂੰ ਸੱਦੋ, ਹੁਣੇ ਸੱਦੋ ਇੱਥੇ ਮਸ਼ੀਨ ਨੂੰ, ਮੇਰੇ ਸਾਹਮਣੇ ਸੱਦੋ ਹੁਣੇ। ਹਾਂ, ਹੁਣੇ ਸੱਦੋ ਸਰ ਜੀ।
ਹਾਂਜੀ ਸਰ, ਇੱਕ ਪਿੱਛੇ ਲੱਗੀ ਸਰ, ਇੱਕ ਥੱਲੇ ਭੇਜ ਦਿੱਤੀ।
ਸੰਦੀਪ ਆਓ, ਇਹਨੂੰ ਖਾਲੀ ਕਰੀਏ ਇੱਥੋਂ। ਦੇਖੋ, ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ।
200-250 ਬੇਜ਼ਬਾਨੇ ਜਾਨਵਰ ਹੈ।
ਚੰਗੇ ਬੰਦੇ ਹੋ ਤੁਸੀਂ। ਹਾਂ, ਦੇਖੋ, ਜੇ ਅੱਜ ਤੋਂ ਬਾਅਦ ਡਿਊਟੀ ਤੋਂ ਕੁਤਾਹੀ ਕੀਤੀ, ਮੁੱਖ ਮੰਤਰੀ ਨੂੰ ਲਿਖ ਕੇ ਭੇਜੂਗਾ। ਸਮਝੇ ਕਿ ਨਹੀਂ ਗੱਲ? ਇਹ ਮੇਰੀ ਨੋਟ ਕਰ ਲਓ ਗੱਲ। ਡਿਊਟੀ is duty, duty ਕਰਨੀ ਆਪਾਂ। ਆ ਲੋਕ ਦੇਖੋ ਕਿੰਨੇ ਵਿਚਾਰੇ ਔਖੇ ਹੁੰਦੇ ਆ, ਆਪਾਂ ਘਰੇ ਬੈਠੇ ਯਾਰ।